ਸਾਵਣ ਦਾ ਮਹੀਨਾ ਸ਼ੁਰੂ ਹੋ ਰਿਹਾ ਹੈ। ਫਾਸਟਵੇ ਨਿਊਜ਼ ਟੀਮ ਨੇ ਕੁਝ ਔਰਤਾਂ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਸਾਵਣ ਮਹੀਨੇ ਦੀ ਆਪਣੀ ਇੱਕ ਖਾਸ ਪਹਿਚਾਣ ਹੈ। ਇਸ ਦੀ ਰੂਪਰੇਖਾ ਪਹਿਲਾਂ ਨਾਲੋਂ ਬਦਲ ਰਹੀ ਹੈ। ਔਰਤਾਂ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਸਾਵਣ ਮਹੀਨੇ ਦੀ ਮਹੱਤਤਾ ਬਾਰੇ ਜਾਣੂ ਕਰਵਾਉਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸਾਨੂੰ ਸਾਵਣ ਦੇ ਮਹੀਨੇ ਵਿੱਚ ਹਰਿਆਲੀ ਪੈਦਾ ਕਰਨੀ ਚਾਹੀਦੀ ਹੈ। ਇਹ ਸਾਡੀ ਮਹਾਨ ਵਿਰਾਸਤ ਹੈ। ਔਰਤਾਂ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਮੋਬਾਈਲ ਫੋਨ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਆਪਣੇ ਬੱਚਿਆਂ ਨਾਲ ਜੁੜਨਾ ਚਾਹੀਦਾ ਹੈ।
16 ਜੁਲਾਈ ਤੋਂ ਸਾਵਣ ਮਹੀਨਾ ਸ਼ੁਰੂ ਹੋ ਰਿਹਾ ਅਤੇ ਇਸ ਦਾ ਕੀ ਮਹੱਤਵ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਕੁਝ ਮਹਿਲਾਵਾਂ ਮੌਜੂਦ ਹਨ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਸਾਵਣ ਮਹੀਨਾ ਜਿਹੜਾ 16 ਤਰੀਕ ਤੋਂ ਸ਼ੁਰੂ ਹੋ ਰਿਹਾ, ਉਹਦਾ ਕੀ ਮਹੱਤਵ ਹੈ, ਕਿਉਂਕਿ ਪਹਿਲਾਂ ਜਿਹੜਾ ਸਾਵਣ ਮਹੀਨਾ ਸ਼ੁਰੂ ਹੁੰਦਾ ਸੀ ਤਾਂ ਪਿੰਡਾਂ ਵਿੱਚ ਲੜਕੀਆਂ ਪੀਂਘਾਂ ਪਾਉਂਦੀਆਂ ਸਨ ਅਤੇ ਹੋਰ ਆਪਣੀਆਂ ਸਹੇਲੀਆਂ ਨਾਲ ਗਿੱਧਾ ਵੀ ਪਾਉਂਦੀਆਂ ਤੇ ਬੋਲੀਆਂ ਪਾਉਂਦੀਆਂ ਸਨ। ਗੱਲਬਾਤ ਕਰਦੇ ਹਾਂ, ਜ਼ਮਾਨਾ ਬਦਲਿਆ ਤੇ ਕਿਸ ਤਰ੍ਹਾਂ ਹੁਣ ਜਿਹੜੀਆਂ ਮਹਿਲਾਵਾਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਾਵਣ ਮਹੀਨੇ ਦਾ ਕੀ ਮਹੱਤਵ ਰਹਿ ਗਿਆ। ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਆਪਣਾ ਨਾਮ ਦੱਸੋ ਔਰ ਸਾਵਣ ਮਹੀਨਾ ਜਿਹੜਾ 16 ਤਰੀਕ ਤੋਂ ਸ਼ੁਰੂ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਰਜਨੀ ਬਹਿਲ। ਸਾਵਣ ਦਾ ਮਹੀਨਾ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਅਤੇ ਇਸ ਮਹੀਨੇ ਦੇ ਵਿੱਚ ਨਾ ਲੇਡੀਜ਼ ਬਹੁਤ ਇੰਜੋਏ ਕਰਦੀਆਂ ਅਤੇ ਪੀਂਘਾਂ ਦਾ ਹੁਣ ਥੋੜ੍ਹਾ ਜਿਹਾ ਵੈਸੇ ਘੱਟ ਗਿਆ, ਬਟ ਫਿਰ ਵੀ ਕਈ ਜਗ੍ਹਾ 'ਤੇ ਹੈ ਕਿ ਇੱਕ ਵਾਰੀ ਤਾਂ ਜ਼ਰੂਰ ਪੀਂਘਾਂ ਨੂੰ ਮਤਲਬ ਕਰਨਾ ਚਾਹੀਦਾ।
ਨਵੀਂ ਜਨਰੇਸ਼ਨ ਸਾਵਣ ਮਹੀਨੇ ਦੇ ਵਿੱਚ ਇਸ ਸੰਬੰਧ ਵਿੱਚ ਕੀ ਸੋਚਦੀ ਹੈ ਤੇ ਕੀ ਉਹਦਾ ਵਿਚਾਰ ਨੇ, ਗੱਲਬਾਤ ਕਰਦੇ ਹਾਂ। ਮਹਿਲਾਵਾਂ ਸਾਡੇ ਨਾਲ ਨੇ। ਜੀ ਮੈਡਮ, ਆਪਣਾ ਨਾਮ ਦੱਸ ਕੇ ਪਹਿਲਾਂ ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਸਾਵਣ ਮਹੀਨਾ ਸ਼ੁਰੂ ਹੋ ਰਿਹਾ 16 ਤਰੀਕ ਨੂੰ ਤੇ ਪਹਿਲਾਂ ਕਿਸ ਤਰ੍ਹਾਂ ਮਨਾਇਆ ਜਾਂਦਾ ਸਾਵਣ ਮਹੀਨਾ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅੰਜੂ ਸੇਠੀ। ਪਹਿਲੇ ਦੇ ਟਾਈਮ ਦੇ ਵਿੱਚ ਜਿਹੜੇ ਅਸੀਂ ਜਿੱਦਾਂ ਹੀ ਨਵੀਆਂ ਆਉਂਦੀਆਂ ਸੀ ਨੂੰਹਾਂ, ਉਹਨਾਂ ਨੂੰ ਕਦੇ ਸੱਸਾਂ ਦੇ ਕੋਲ ਨਾ ਰਹੋ। ਸਾਵਣ ਦਾ ਪੂਰਾ ਮਹੀਨਾ ਉਹ ਆਪਣੇ ਮਾਇਕੇ ਰਹਿੰਦੀਆਂ ਸੀ ਅਤੇ ਉਹਨਾਂ ਦਾ ਸੰਘਾਰਾ ਜਾਂਦਾ ਸੀਗਾ। ਪਰ ਅੱਜ ਕੱਲ੍ਹ ਉਹ ਕਲਚਰ ਸਾਰਾ ਖਤਮ ਹੋ ਗਿਆ। ਪਰ ਪਿੰਡਾਂ ਦੇ ਵਿੱਚ ਸ਼ਾਇਦ ਹਾਲੇ ਵੀ ਹੈਗਾ ਉਹ। ਅਤੇ ਪੀਂਘਾਂ ਝੂਟੀਆਂ ਜਾਂਦੀਆਂ ਸੀਗੀਆਂ, ਆਪਣੇ ਹਰੀਆਂ ਚੂੜੀਆਂ, ਮਹਿੰਦੀ ਲਾਉਂਦੇ ਸੀ ਲੋਕ। ਪਰ ਅੱਜ ਕੱਲ੍ਹ ਬਹੁਤ ਘੱਟ ਗਿਆ ਹੈ, ਹੌਲੀ ਹੌਲੀ ਘਟਦਾ ਜਾ।
ਇਸ ਵੇਲੇ ਨੀਤੂ ਜੈਨ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਨਾ ਹੈ ਕਿ ਉਹ ਸਾਵਣ ਮਹੀਨੇ ਬਾਰੇ ਕੀ ਆਪਣੇ ਵਿਚਾਰ ਦੇਣਾ ਚਾਹੁੰਦੇ। ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਸਾਵਣ ਮਹੀਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਜਿਵੇਂ ਕਿ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ, ਇਹ ਮਹੀਨਾ ਭੋਲੇ ਸ਼ੰਕਰ ਜੀ ਦਾ ਹੈ ਅਤੇ ਇਸ ਮਹੀਨੇ ਵਿੱਚ ਸਾਰੇ ਲੋਕ ਵਰਤ ਰੱਖਦੇ ਨੇ ਹਰ ਸੋਮਵਾਰ ਨੂੰ, ਜਿਹਦੀ ਬਹੁਤ ਮਹੱਤਤਾ ਹੈਗੀ ਹੈ। ਅਤੇ ਇਸ ਮਹੀਨੇ ਵਿੱਚ ਖੀਰ ਪੂੜੇ ਦਾ ਪ੍ਰਸ਼ਾਦ ਵੀ ਲੱਗਦਾ ਹੈ ਅਤੇ ਅਮਰਨਾਥ ਯਾਤਰਾ ਵੀ ਇਸ ਮਹੀਨੇ ਵਿੱਚ ਸ਼ੁਰੂ ਹੁੰਦੀ ਹੈ। ਬਹੁਤ ਭਾਰੀ ਸੰਖਿਆ ਦੇ ਵਿੱਚ ਲੋਕ ਅਮਰਨਾਥ ਯਾਤਰਾ ਕਰਦੇ ਹੈ ਅਤੇ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਦੇ ਨੇ। ਅਤੇ ਪਰ ਅੱਜ ਕੱਲ੍ਹ ਦੇ ਬੱਚੇ ਥੋੜ੍ਹਾ ਜਿਹਾ ਕਲਚਰ ਭੁੱਲ ਚੁੱਕੇ ਨੇ, ਪਰ ਸਾਨੂੰ ਖੁਦ ਨੂੰ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰੀਏ।
ਜਿਹੜਾ ਖੀਰ ਮਾਲ ਪੂੜੇ ਤੇ ਚਲੋ ਆਪਣਾ ਕਲਚਰ ਹੈ ਕਿ ਬੱਚਿਆਂ ਨੂੰ ਦੱਸੋ ਕਿ ਹਾਂ, ਖੀਰ ਇਸ ਲਈ ਖਾਈ ਜਾਂਦੀ ਹੈ ਕਿ ਇਸ ਮਹੀਨੇ ਅੱਛਾ ਹੁੰਦਾ ਖੀਰ ਖਾਣਾ, ਮਾਲ ਪੂੜੇ ਖਾਣੇ ਔਰ ਆਪਣਾ ਪਲਾਂਟਸ ਲਗਾਣੇ, ਕਿਉਂਕਿ ਇਸ ਟਾਈਮ ਪਲਾਂਟ ਜਲਦੀ ਗਰੋ ਕਰਦੇ ਹੈ ਔਰ ਬਾਰਿਸ਼ ਕਰਕੇ ਬਹੁਤ ਹੀ ਅੱਛਾ ਰਿਸਪੋਂਸ ਹੋ ਜਾਂਦਾ ਕਿ ਸਾਵਣ ਮਹੀਨੇ।
ਲੱਗਦਾ ਕਿ ਨਵੀਂ ਜਨਰੇਸ਼ਨ ਸਾਵਣ ਮਹੀਨੇ ਨੂੰ ਭੁੱਲਦੀ ਜਾ ਰਹੀ, ਜਿਹੜਾ ਪੀਂਘਾਂ ਪਾਉਂਦੀਆਂ ਸੀ ਮਹਿਲਾਵਾਂ ਜਾਂ ਉਹ ਹੁਣ ਪੀਂਘਾਂ ਸਿਰਫ ਇੱਕ ਹੋਟਲਾਂ ਤੱਕ ਰਹਿ ਗਈਆਂ ਜਾਂ ਕਿ ਡੀਜੇ ਤੱਕ ਗਾਣੇ ਲਾ ਕੇ ਰਹਿ ਗਈਆਂ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬੱਚੇ ਖੁਸ਼ ਰਹਿੰਦੇ। ਹਾਂ, ਪੀਂਘਾਂ ਪਾਈਆਂ ਜਾਂਦੀਆਂ, ਹਾਂ। ਹਾਂ, ਬਿਲਕੁਲ, ਪੀਂਘਾਂ ਝੂਟਣੀਆਂ ਚਾਹੀਦੀਆਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੀ। ਨਾਲ ਆਪਣੇ ਬੱਚਿਆਂ ਨੂੰ ਪਾਰਕ ਵਿੱਚ ਲੈ ਕੇ ਜਾਓ, ਉਹਨਾਂ ਨੂੰ ਦੱਸੋ ਕਿ ਇਹ ਅਸੀਂ ਜਦੋਂ ਸਾਵਣ ਮਹੀਨਾ ਸਾਡੇ ਟਾਈਮ ਹੁੰਦਾ ਸੀ, ਅਸੀਂ ਪੀਂਘਾਂ ਝੂਟਦੇ ਸੀ ਅਤੇ ਤੁਸੀਂ ਵੀ ਝੂਟੋ, ਮੋਬਾਈਲਾਂ ਦੀ ਦੁਨੀਆ ਤੋਂ ਬਾਹਰ ਆਓ ਔਰ ਆਪਣਾ ਟਾਈਮ ਪਾਸ ਕਰੋ ਸੋਹਣਾ ਬੱਚਿਆਂ ਦੇ ਨਾਲ ਰਲ ਮਿਲ ਕੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਮਹਿਲਾਵਾਂ ਸਾਡੇ ਨਾਲ ਮੌਜੂਦ ਸਨ, ਉਹਨਾਂ ਨਾਲ ਗੱਲਬਾਤ ਕਰਦੇ ਹੋਇਆਂ ਸਾਵਣ ਮਹੀਨੇ ਦਾ ਮਹੱਤਵ ਵੀ ਦੱਸਿਆ ਤੇ ਨਾਲ ਹੀ ਇੱਕ ਉਹਨਾਂ ਸੰਦੇਸ਼ ਦਿੱਤਾ ਕਿ ਸਾਨੂੰ ਸਾਵਣ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਨ ਸ਼ੁੱਧ ਰਹਿ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।